ਜ਼ੂਮ ਆਊਟ ਇਹ ਨਹੀਂ ਕਰ, ਉਹ ਕਰ ਲਓ, ਆਊਟ ਕਰ ਲਓ। ਹੁਣ ਕਰੋ।
ਤ੍ਰਿਖ ਜੀਵਨ ਸੰਸਾਰ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਸ ਅਸਥਾਨ ਤੇ ਖੜ੍ਹੇ ਹਾਂ ਜਿਸ ਅਸਥਾਨ ਤੇ guru gobind singh ji ਨੇ ਖੁਦ ਚਰਨ ਪਾਏ ਸੀ, ਉਹਨਾਂ ਦੀ ਚਰਨ ਛੋਹ ਧਰਤ ਤੇ ਖੜ੍ਹੇ ਹਾਂ। ਇਤਿਹਾਸ ਦੇ ਲਈ ਸਾਡੇ ਨਾਲ ਹੈੱਡ ਗ੍ਰੰਥੀ ਮੌਜੂਦ ਨੇ। ਨਾਢਾ ਸਾਹਿਬ ਖੜ੍ਹੇ ਹਾਂ ਤੇ ਉਹਨਾਂ ਦਾ ਇਤਿਹਾਸ ਜਾਣਦੇ ਹਾਂ, ਇਸ ਸਥਾਨ ਦਾ ਇਤਿਹਾਸ, ਮਾਣ ਮੱਤਾ ਇਤਿਹਾਸ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਭ ਤੋਂ ਪਹਿਲਾਂ ਤਾਂ ਇੱਥੇ ਗੁਰੂ ਸਾਹਿਬਾਨ ਆਏ, ਉਹਨਾਂ ਦੀ ਚਰਨ ਛੋਹ ਧਰਤੀ ਹੈ ਇੱਥੇ। ਜੇ ਇਤਿਹਾਸ ਦੀ ਗੱਲ ਕੀਤੀ ਜਾਵੇ ਤਾਂ ਪਹਿਲਾਂ ਤਾਂ ਇਤਿਹਾਸ ਜਾਣ ਲੈਂਦੇ ਹਾਂ ਇੱਥੇ ਦਾ ਕੀ ਹੈ।
ਸਾ ਧਰਤੀ ਪਈ ਹਰਿਆਵਲੀ, ਜਿੱਥੇ ਮੇਰਾ ਸਤਿਗੁਰ ਬੈਠਾ ਆਏ, ਸੇ ਜੰਤ ਪਏ ਹਰਿਆਵਲੀ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਜਿਸ ਧਰਤੀ ਵੀ ਗੁਰੂ ਸਾਹਿਬਾਂ ਨੇ ਜਿਸ ਧਰਤੀ ਤੇ ਵੀ ਆਪਣੇ ਚਰਨ ਪਾਏ, ਉਹ ਧਰਤੀ ਸ਼ੋਭਨੀਕ, ਪਾਵਨ ਤੇ ਪਵਿੱਤਰ ਹੈ, ਉਹ ਧਰਤੀ ਭਾਗਾਂ ਵਾਲੀ ਹੈ।
ਜੀ।
ਸੇ ਜੰਤ ਪਏ ਹਰਿਆਵਲੇ, ਜਿਨੀ ਮੇਰਾ ਸਤਿਗੁਰ ਦੇਖਿਆ ਜਾਏ। ਤੇ ਗੁਰੂ ਸਾਹਿਬ ਜੀ ਕਹਿੰਦੇ ਜਿਹੜੀਆਂ ਸੰਗਤਾਂ ਉਸ ਸਥਾਨ ਦੇ ਦਰਸ਼ਨ ਕਰਦੀਆਂ, ਉਹ ਵੀ ਭਾਗਾਂ ਵਾਲੀਆਂ ਹੋ ਜਾਂਦੀਆਂ।
ਹੂੰ।
ਸਾ ਧਰਤੀ ਪਈ ਹਰਿਆਵਲੀ, ਹਰਿਆਵਲੀ ਦਾ ਅਰਥ ਭਾਗਾਂ ਵਾਲੀ, ਇਹ ਧਰਤੀ ਭਾਗਾਂ ਵਾਲੀ ਹੋ ਗਈ।
ਜੀ। ਭਾਗਾਂ।
ਸੇ ਜੰਤ ਪਈ ਹਰਿਆਵਲੇ, ਜਿਹੜੇ ਇੱਥੇ ਦਰਸ਼ਨ ਕਰਨ ਵਾਸਤੇ ਸੰਗਤਾਂ ਆਉਂਦੀਆਂ, ਉਹ ਵੀ ਭਾਗਾਂ ਵਾਲੀਆਂ ਹੋ ਗਈਆਂ। ਸਰਬੰਸਦਾਨੀ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਪਾਉਂਟਾ ਸਾਹਿਬ ਭੰਗਾਣੀ ਸਾਹਿਬ ਦੀ ਜੰਗ ਨੂੰ ਫਤਿਹ ਕਰਨ ਉਪਰੰਤ ਸਾਹਿਬਜ਼ਾਦਾ ਬਾਬਾ ਅਜੀਤ ਸਿੰਘ ਦਾ ਜਨਮ ਹੁੰਦਾ ਹੈ।
ਜੀ।
ਤੇ ਗੁਰੂ ਸਾਹਿਬ ਜੀ ਫਿਰ ਬੜੀ ਖੁਸ਼ੀ-ਖੁਸ਼ੀ ਪਾਉਂਟਾ ਸਾਹਿਬ ਦੀ ਧਰਤੀ ਤੋਂ ਆਪਣਾ ਰੁੱਖ ਜਿਹੜਾ ਉਹ ਸ਼੍ਰੀ ਅਨੰਦਪੁਰ ਸਾਹਿਬ ਨੂੰ ਕਰਦੇ ਆ ਪਰਿਵਾਰ ਸਮੇਤ। ਗੁਰੂ ਸਾਹਿਬ ਜੀ ਚੱਲਦੇ ਚੱਲਦੇ ਕਪਾਲ ਮੋਚਨ, ਟੋਕਾ ਸਾਹਿਬ, ਰਾਣੀ ਕਾ ਰਾਏਪੁਰ ਮਾਨਕ ਬਰਤ ਹੁੰਦੇ ਹੋ 1746 ਬਿਕਰਮੀ ਵਿੱਚ ਸਤਿਗੁਰ ਸੱਚੇ ਪਾਤਸ਼ਾਹ ਨੇ ਇਸ ਧਰਤੀ ਨੂੰ ਭਾਗ ਲਾਏ। ਜਿਹੜੇ ਪਾਵਨ ਸਥਾਨ ਦੇ ਦਰਸ਼ਨ ਤੁਸੀਂ ਸਾਰੀਆਂ ਸੰਗਤਾਂ ਨੂੰ ਕਰਵਾ ਰਹੇ ਹੋ। gurdwara sahib ਪਾਤਸ਼ਾਹੀ ਦਸਵੀਂ ਨਾਢਾ ਸਾਹਿਬ, ਇੱਕ ਪਾਸੇ ਘੱਗਰ ਦਰਿਆ ਦਾ ਕਿਨਾਰਾ ਸੀ ਤੇ ਇੱਕ ਪਾਸੇ ਸ਼ਿਵਾਲਿਕ ਦੀਆਂ ਪਹਾੜੀਆਂ ਸਨ। ਉੱਚਾ ਟਿੱਬਾ ਜੰਗਲੀ ਪਰਗਣਾ ਸੀ ਇਹ। ਜਦੋਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਇੱਥੇ ਆਣ ਕੇ ਇਸ ਧਰਤੀ ਨੂੰ ਆਪਣੇ ਪਾਵਨ ਚਰਨਾਂ ਦੀ ਛੋਹ ਦੇ ਕੇ ਪਵਿੱਤਰ ਕੀਤਾ, ਇੱਥੋਂ ਦੇ ਰਹਿਣ ਵਾਲੇ ਜਿਨ੍ਹਾਂ ਦੀ ਇਹ ਜਗ੍ਹਾ ਜ਼ਮੀਨ ਸੀ, ਨਾਲ ਹੀ ਪਿੰਡ ਨਾਢਾ ਸਾਹਿਬ ਹੈ, ਉੱਥੋਂ ਦੇ ਬਾਬਾ ਨਾਡੂ ਸ਼ਾਹ, ਜਿਨ੍ਹਾਂ ਨੂੰ ਸਭ ਤੋਂ ਪਹਿਲਾਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਦਰਸ਼ਨ ਹੁੰਦੇ, ਇੱਥੇ ਮੱਝਾਂ ਚਾਰਦੇ ਆ।
ਜੀ ਜੀ।
ਇਨ ਬਿਨ ਜਿਵੇਂ ਬਾਬਾ ਬੁੱਢਾ ਸਾਹਿਬ ਜੀ ਨੂੰ ਗੁਰੂ ਨਾਨਕ ਦੇਵ ਜੀ ਮਹਾਰਾਜ ਮੱਝਾਂ ਚਾਰਦਿਆਂ ਕਿਰਪਾ ਕੀਤੀ, ਇਸੇ ਤਰ੍ਹਾਂ ਹੀ ਇੱਥੇ ਬਾਬਾ ਨਾਡੂ ਸ਼ਾਹ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਮੱਝਾਂ ਚਾਰਦਿਆਂ ਕਿਰਪਾ ਕੀਤੀ।
ਜੀ, ਉਹਨਾਂ ਦੀ ਹੁਣ
ਇੱਥੇ ਸਾਰਾ ਜੰਗਲ ਸੀ, ਇੱਥੇ ਮੱਝਾਂ ਚਾਰ ਰਹੀ ਸੀ ਆਪਣੀ। ਤੇ ਜਦੋਂ ਗੁਰੂ ਸਾਹਿਬ ਜੀ ਇੱਥੇ ਆਏ ਤੇ ਬਾਬਾ ਨਾਡੂ ਸ਼ਾਹ ਨੂੰ ਪਤਾ ਲੱਗਿਆ, ਉਹਨਾਂ ਨੇ ਫਿਰ ਗੁਰੂ ਸਾਹਿਬ ਜੀ ਨੂੰ ਜੀ ਆਇਆਂ ਆਖਿਆ। ਇੱਥੇ ਫਿਰ ਗੁਰੂ ਸਾਹਿਬ ਜੀ ਨੂੰ ਜਲ ਪਾਣੀ ਪ੍ਰਸ਼ਾਦਾ ਪਾਣੀ ਤਨ ਕਰਕੇ ਮਨ ਕਰਕੇ ਧਨ ਕਰਕੇ ਉਹਨਾਂ ਸੇਵਾਵਾਂ ਜਿਹੜੀਆਂ ਨੇ ਇੱਥੇ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਉਹਨਾਂ ਦੀਆਂ ਪਰਿਵਾਰ ਦੀਆਂ ਤੇ ਜਿੰਨੇ ਵੀ ਸਿੱਖ ਸੰਗਤਾਂ ਗੁਰੂ ਸਾਹਿਬ ਜੀ ਦੇ ਨਾਲ ਸੀ, ਉਹਨਾਂ ਦੀ ਸੇਵਾ ਬਾਬਾ ਨਾਡੂ ਸ਼ਾਹ ਨੇ ਕੀਤੀ ਹੈ।
ਦਿੱਤੀ। ਕਿੰਨੇ ਦਿਨ ਇੱਥੇ ਰਹੇ ਸੀਗੇ?
ਤਕਰੀਬਨ ਪਤਾ ਲੱਗਦਾ ਤੇ ਸਤਿਗੁਰ ਸੱਚੇ ਪਾਤਸ਼ਾਹ ਇੱਥੇ 5 ਤੋਂ 6 ਦਿਨ ਇੱਥੇ ਗੁਰੂ ਸਾਹਿਬ ਨੇ ਆਪਣਾ ਪੜਾਅ ਰੱਖਿਆ ਤੇ ਬਾਬਾ ਨਾਡੂ ਸ਼ਾਹ ਨੇ ਜਲ ਪਾਣੀ ਪ੍ਰਸ਼ਾਦੇ ਪਾਣੀ ਦੀ ਉਹਨਾਂ ਦੀ ਸੇਵਾ ਕੀਤੀ ਹੈ।
ਹੂੰ
ਤੇ ਗੁਰੂ ਸਾਹਿਬ ਜੀ ਇੱਥੇ ਬੈਠ ਕੇ ਬਹੁਤ ਬਖਸ਼ਿਸ਼ਾਂ ਇੱਥੇ ਕਲਗੀਧਰ ਪਾਤਸ਼ਾਹ ਨੇ ਕੀਤੀਆਂ ਨੇ, ਬਾਣੀ ਦਾ ਉਪਦੇਸ਼ ਦਿੱਤਾ ਸੰਗਤਾਂ ਨੂੰ।
ਹੂੰ
ਤੇ ਬਾਬਾ ਨਾਡੂ ਸ਼ਾਹ ਨੇ ਸੇਵਾ ਕੀਤੀ, ਉਹ ਸੇਵਾ ਤੋਂ ਗੁਰੂ ਸਾਹਿਬ ਜੀ ਨੇ ਪ੍ਰਸੰਨ ਹੋ ਕੇ ਬਚਨ ਕਹੇ ਸਨ, ਸਾ ਸੇਵਾ ਕੀਤੀ ਸਫਲ ਹੈ ਜਿਤ ਸਤਿਗੁਰ ਕਾ ਮਨ ਮੰਨੇ, ਜਾਂ ਸਤਿਗੁਰ ਕਾ ਮਨ ਮੰਨਿਆ ਤਾਂ ਪਾਪ ਕਸੰਬਲ ਭੰਨੇ।
ਹੂੰ ਹੂੰ
ਕਹਿੰਦੇ ਜਦੋਂ ਗੁਰੂ ਦਾ ਮਨ ਮੰਨ ਜਾਂਦਾ ਨਾ, ਜਦੋਂ ਸੇਵਾ ਤੋਂ ਖੁਸ਼ ਹੋ ਜਾਂਦੇ ਨੇ, ਤੇ ਫਿਰ ਸੇਵਕ ਤੇ ਤੁੱਠ ਕੇ ਕਿਰਪਾ ਕਰਦੇ ਨੇ, ਉਹਦੇ ਦੁੱਖ ਤੇ ਪਾਪ ਬੰਧਨ ਕੱਟ ਦਿੰਦੇ ਆ। ਤੇ ਬਾਬਾ ਨਾਡੂ ਸ਼ਾਹ ਤੇ ਕਿਰਪਾ ਕੀਤੀ। ਜਦੋਂ ਚੱਲਣ ਲੱਗੇ ਗੁਰੂ ਸਾਹਿਬ ਜੀ ਨੇ ਪੁੱਛਿਆ ਵੀ ਭਾਈ ਸਿੱਖਾ ਕੀ ਕੰਮ ਕਰਦਾ? ਉਹ ਕਹਿੰਦੇ ਸਤਿਗੁਰ ਸੱਚੇ ਪਾਤਸ਼ਾਹ ਨਿਮਾਣਾ ਜਿਹਾ ਸੇਵਕ ਆ ਤੇ ਮੈਂ ਇੱਥੇ ਖੇਤੀਬਾੜੀ ਕਰਦਾ।
ਹੂੰ ਹੂੰ
ਤੇ ਉੱਥੇ ਫਿਰ ਗੁਰੂ ਸਾਹਿਬ ਜੀ ਨੇ ਤੁੱਠ ਕੇ ਵੀ ਤੁਹਾਡੀ ਸੇਵਾ ਤੋਂ ਅਸੀਂ ਬਹੁਤ ਪ੍ਰਸੰਨ ਹੋਏ ਹਾਂ ਤੇ ਸਾਡੇ ਤੋਂ ਜੋ ਚਾਹੇ ਤੁਸੀਂ ਦਾਤ ਮੰਗੋ, ਕੋਈ ਵਸਤੂ ਮੰਗ ਲਓ, ਕੋਈ ਦਾਤ ਮੰਗ ਲਓ, ਕਿਉਂਕਿ ਦਾਤੇ ਨੇ ਸਤਿਗੁਰ ਸੱਚੇ ਪਾਤਸ਼ਾਹ, ਤੂੰ ਦਾਤਾ ਸਭ ਮੰਗਤੇ ਇੱਕੋ ਦੇਵਨਹਾਰ।
ਹੂੰ ਜੀ
ਸੇਵਾ ਤੇ ਜਦੋਂ ਗੁਰੂ ਪ੍ਰਸੰਨ ਹੁੰਦਾ ਤਾਂ ਫਿਰ ਤੁੱਠ ਕੇ ਆਪ ਬਖਸ਼ਿਸ਼ਾਂ ਕਰਦਾ।
ਜੀ,
ਫਿਰ ਆਪ ਗੁਰੂ ਸਾਹਿਬ ਜੀ ਕਹਿੰਦੇ ਜੋ ਮੰਗ ਹੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਊਹਾ ਸੱਚ ਹੋਵੈ।
ਸਹੀ। ਹੂੰ
ਤੇ ਬਾਬਾ ਨਾਡੂ ਸ਼ਾਹ ਨੇ ਕਿਹਾ, ਸਤਿਗੁਰ ਸੱਚੇ ਪਾਤਸ਼ਾਹ, ਬਸ ਸਿੱਖੀ ਦੀ ਦਾਤ ਬਖਸ਼ੋ, ਨਾਮ ਦੀ ਦਾਤ ਬਖਸ਼ੋ ਤੇ ਦਾਸ ਦੇ ਕਾਰਜ ਰਾਸ ਕਰ ਦਿਓ।
ਸਿੱਖਿਆ। ਹੂੰ ਹੂੰ
ਤੇ ਗੁਰੂ ਸਾਹਿਬ ਜੀ ਨੇ ਤੁੱਠ ਕੇ ਇੱਥੇ ਬਹੁਤ ਬਖਸ਼ਿਸ਼ਾਂ ਕੀਤੀਆਂ। ਇੱਥੇ ਇੱਥੋਂ ਤੱਕ ਬਚਨ ਕੀਤੇ ਕਿ ਜੋ ਵੀ ਕਾਰਜ ਨਹੀਂ ਹੋ ਸਕਦਾ ਕਿਤੇ ਵੀ, ਜੇ ਦੁਨੀਆ ਕਹੇ ਆਹ ਕੰਮ ਨਹੀਂ ਹੋ ਸਕਦਾ ਜੀ, ਆਹ ਕਾਰਜ ਨਹੀਂ ਹੋ ਸਕਦਾ, ਪਰ ਇੱਥੇ ਸ਼ਰਧਾ ਨਾਲ ਜੋ ਆਣ ਕੇ ਅਰਦਾਸ ਕਰੇ ਗੁਰੂ ਸਾਹਿਬਾਂ ਦੇ ਚਰਨਾਂ ਦੇ ਵਿੱਚ, ਸੁੱਖ ਦਾਤਾ ਭੈ ਭੰਜਨੋ ਤਿਸ ਆਗਿਆ ਕਰ ਅਰਦਾਸ, ਮਿਹਰ ਕਰੇ ਮਿਹਰਬਾਨ ਤਾਂ ਕਾਰਜ ਆਵੈ ਰਾਸ।
ਹੂੰ
ਉਹਦੇ ਉਹ ਕਾਰਜ ਇੱਥੇ ਰਾਸ ਹੋ ਜਾਂਦੇ, ਕਿਉਂਕਿ ਇਹ ਬਹੁਤ ਵੱਡੀ ਬਖਸ਼ਿਸ਼ ਗੁਰੂ ਸਾਹਿਬਾਂ ਨੇ ਇਸ ਸਥਾਨ ਤੇ ਬੈਠ ਕੇ ਕੀਤੀ ਹੈ ਸੰਗਤਾਂ ਦੇ ਉੱਪਰ।
ਕਈ ਲੋਕਾਂ ਨੂੰ ਇਹ ਵੀ ਨਹੀਂ ਪਤਾ ਕਿ ਨਾਡੂ ਸ਼ਾਹ ਜਿਹੜੇ ਸੀਗੇ ਉਹ ਹਿੰਦੂ ਉਹ ਧਰਮ 'ਚ ਉਹ ਰੱਖਦੇ ਸੀ ਜਾਂ ਫਿਰ ਸਿੱਖ ਸੀਗੇ, ਜਾਂ ਉਸ ਤੋਂ ਬਾਅਦ ਕਿਵੇਂ ਕਿਵੇਂ ਦਾ ਉਹਨਾਂ ਨੇ ਪਹਿਰਾਵਾ ਜਾਂ ਫਿਰ ਕਿਵੇਂ ਸਿੱਖੀ ਸਰੂਪ ਦੇ ਵਿੱਚ ਢਲੇ ਸੀ ਜਾਂ ਨਹੀਂ, ਇਹ ਵੀ ਲੋਕ ਜਾਣਨਾ ਚਾਹੁੰਦੇ ਹੁੰਦੇ। ਇਸ ਦਾ ਕੀ ਇਤਿਹਾਸ ਹੈ ਥੋੜ੍ਹਾ?
ਬਾਬਾ ਨਾਡੂ ਸ਼ਾਹ ਆਮ ਪਿੰਡ ਦੇ ਰਹਿਣ ਵਾਲੇ ਆਮ ਸਧਾਰਨ ਆਮ ਬੰਦੇ ਸੀ, ਆਮ ਮੱਝਾਂ ਚਾਰਦੇ ਸੀ ਤੇ ਉਸ ਸਮੇਂ ਤੁਹਾਨੂੰ ਪਤਾ ਹੀ ਆਮ ਜ਼ਿਮੀਂਦਾਰ, ਆਮ ਆਮ ਮਨੁੱਖ ਸੀ, ਕੋਈ ਬਹੁਤੇ ਅਮੀਰ ਨਹੀਂ ਸੀ।
ਹੂੰ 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 ਹੂੰ
ਤੇ ਉਹ ਆਪਣਾ ਵੈਸੇ ਜਾਤ ਪਾਤ ਨੂੰ ਗੁਰੂ ਸਾਹਿਬ ਜੀ ਖੰਡਨ ਕਰਦੇ ਆ, ਪਰ ਬਾਬਾ ਨਾਡੂ ਸ਼ਾਹ ਲੁਬਾਣਾ ਜਾਤੀ ਦੇ ਵਿੱਚ ਸੰਬੰਧ ਰੱਖਦੇ ਸੀ ਤੇ ਇੱਥੇ ਪੂਰਾ ਪਿੰਡ ਹੈ ਉਹਨਾਂ ਦਾ।
ਮਨ ਜੀ। ਹੂੰ ਜੀ।
ਤੇ ਇੱਥੇ ਦੇਖੋ, ਗੁਰੂ ਜਦੋਂ ਕਿਰਪਾ ਕਰਦਾ ਨਾ, ਗੁਰੂ ਰਹਿਮਤ ਕਰਦਾ ਹੈ।
ਹੂੰ
ਨੀਚਾ ਊਚ ਕਰਾ ਮੇਰਾ ਗੋਬਿੰਦ ਕਾਹੂ ਤੇ ਨਾ ਡਰੈ। ਕਿਉਂਕਿ ਜਿੰਨੇ ਵੀ ਸੇਵਾ ਕੀਤੀ, ਉਹ ਕੋਈ ਵੀ ਮਨੁੱਖ ਹੋਵੇ, ਭਾਵੇਂ ਕਿਸੇ ਜਾਤ ਮਜ਼ਹਬ ਨਾਲ ਸੰਬੰਧ ਰੱਖਦਾ ਹੋਵੇ, ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜਦੋਂ 1699 ਦੀ ਵਿਸਾਖੀ ਵਾਲੇ ਦਿਨ ਅੰਮ੍ਰਿਤ ਦੀ ਦਾਤ ਬਖਸ਼ੀ ਹੈ ਨਾ, ਜਦੋਂ ਪੰਜਾਂ ਪਿਆਰਿਆਂ ਦੀ ਸਾਜਨਾ ਕੀਤੀ, ਜਦੋਂ ਖਾਲਸੇ ਦੀ ਸਿਰਜਣਾ ਕੀਤੀ, ਉਦੋਂ ਜਾਤ ਪਾਤ ਜਿਹੜੀ ਸੋ ਸਾਰੀ ਖਤਮ ਕਰ ਦਿੱਤੀ।
ਹੂੰ
ਅੱਜ ਤੋਂ ਬਾਅਦ ਤੁਹਾਡੀ ਕਿਸੇ ਦੀ ਕੋਈ ਵੀ ਕਿਸੇ ਦੀ ਜਾਤ ਹੋਵੇ, ਪਰ ਗੁਰੂ ਸਾਹਿਬ ਜੀ ਕਹਿੰਦੇ ਅੱਜ ਤੁਹਾਡੀ ਜਾਤ ਪਾਤ ਖਤਮ ਹੈ, ਅੱਜ ਤੁਸੀਂ ਇਹਨਾਂ ਜਾਤਾਂ ਪਾਤਾਂ ਤੋਂ ਉੱਪਰ ਉੱਠ ਗਏ ਹੋ, ਵੱਡੇ ਹੋ ਗਏ ਹੋ, ਖਾਲਸਾ ਬਣ ਗਏ ਹੋ।
ਹੂੰ ਹੂੰ ਹੂੰ
ਕਿਉਂਕਿ ਖਾਲਸਾ ਜਿਹੜਾ ਹੈ ਸ਼ਬਦ, ਇਹ ਸਭ ਤੋਂ ਉੱਚਾ ਸ਼ਬਦ ਹੈ, ਸਭ ਤੋਂ ਸੁੱਚਾ ਸ਼ਬਦ ਹੈ, ਪਵਿੱਤਰ ਸ਼ਬਦ ਹੈ।
ਹੂੰ
ਉਹ ਜਾਤਾਂ ਪਾਤਾਂ ਤਾਂ ਬਹੁਤ ਨੀਵੀਆਂ ਰਹਿ ਜਾਂਦੀਆਂ।
ਜੀ।
ਤੇ ਗੁਰੂ ਸਾਹਿਬਾਂ ਨੇ ਇੱਥੇ ਫਿਰ ਬਾਬਾ ਨਾਡੂ ਸ਼ਾਹ ਤੇ ਬਹੁਤ ਬਖਸ਼ਿਸ਼ ਜਿਹੜੀ ਰਹਿਮਤ ਕੀਤੀ ਹੈ ਤੇ ਵਰ ਵੀ ਦਿੱਤਾ ਕਿ ਜਿਹੜਾ ਇੱਥੇ ਆਊਗਾ
ਹੂੰ
ਤੇ ਉਹ ਆਪਣਾ ਮੂੰਹ ਮੰਗੀਆਂ ਦਾਤਾਂ ਮੁਰਾਦਾਂ ਜਿਹੜੀਆਂ ਉਹਦੀਆਂ ਪੂਰੀਆਂ ਹੋਣਗੀਆਂ, ਇਹਦੇ ਵਿੱਚ ਕੋਈ ਸ਼ੱਕ ਨਹੀਂ ਕਿ ਇੱਥੇ ਬੇਅੰਤ ਸੰਗਤਾਂ ਅੱਜ ਦੇਸ਼ ਵਿਦੇਸ਼ ਤੋਂ ਆਉਂਦੀਆਂ ਨੇ।
ਜੀ।
ਪੂਰਨਮਾਸ਼ੀ ਦਾ ਜੋੜ ਮੇਲਾ ਇੱਥੇ ਬਹੁਤ ਵੱਡੀ ਪੱਧਰ 'ਤੇ ਲੱਗਦਾ ਹੈ, ਬਹੁਤ ਸੰਗਤਾਂ ਹਾਜ਼ਰੀ ਭਰਦੀਆਂ ਨੇ।
ਹੂੰ
ਗੁਰੂ ਸਾਹਿਬਾਂ ਦੇ ਗੁਰਪੁਰਬ ਜਿਹੜੇ ਨੇ ਉਹ ਮਨਾਏ ਜਾਂਦੇ ਨੇ ਇੱਥੇ, ਤੇ ਬੇਅੰਤ ਲੱਖਾਂ ਸੰਗਤਾਂ ਹਾਜ਼ਰੀ ਭਰ ਕੇ ਲਾਹਾ ਲੈਂਦੀਆਂ ਨੇ। ਤੇ ਇੱਥੇ ਪਾਵਨ ਸਥਾਨ ਜਿਹੜਾ ਇਸ ਵੇਲੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਇਹਦਾ ਪ੍ਰਬੰਧ ਜਿਹੜਾ ਬੜੇ ਸੁਚੱਜੇ ਢੰਗ ਨਾਲ ਚਲਾ ਰਹੀ ਹੈ। ਤੇ ਇੱਥੇ ਬਹੁਤ ਵੱਡੀ ਸਾਡੇ ਕੋਲ ਪਾਰਕਿੰਗ ਹੈ ਫ੍ਰੀ ਡਿਸਪੈਂਸਰੀ ਹੈ, ਬਹੁਤ ਵੱਡੀ ਸਰਾਂ ਹੈ ਸੰਗਤਾਂ ਦੇ ਰਹਿਣ ਵਾਸਤੇ, ਯਾਤਰੂਆਂ ਦੇ ਰਹਿਣ ਵਾਸਤੇ। ਸੋ ਬਹੁਤ ਵੱਡਾ ਪ੍ਰਬੰਧ ਹੈ। ਜਿਤਨੀਆਂ ਵੀ ਸੰਗਤਾਂ ਆਉਂਦੀਆਂ ਨੇ ਇਹ ਪੰਜਾਬ ਦੀ ਧਰਤੀ ਤੋਂ, ਹਰਿਆਣਾ, ਹਿਮਾਚਲ ਜਾਂ ਯੂਪੀ ਦੇ ਇਲਾਕੇ ਚੋਂ ਜਾਂ ਦੇਸ਼ਾਂ ਵਿਦੇਸ਼ਾਂ ਤੋਂ, ਸਾਰੀਆਂ ਸੰਗਤਾਂ ਇੱਥੇ ਆਣ ਕੇ ਠਹਿਰਦੀਆਂ ਨੇ। ਅਤੇ ਜਿੰਨੀਆਂ ਵੀ ਯਾਤਰਾ ਹੇਮਕੁੰਟ ਸਾਹਿਬ ਨੂੰ ਜਾਂਦੀਆਂ ਜਾਂ ਪੌਂਟਾ ਸਾਹਿਬ ਨੂੰ ਜਾਂ ਹੋਰ ਆਸੇ-ਪਾਸੇ, ਅਤੇ ਸਾਰੇ ਸੰਗਤ ਇੱਥੇ ਠਹਿਰ ਕੇ ਜਾਂਦੀਆਂ ਨੇ, ਨਮਸਕਾਰ ਕਰਕੇ ਜਾਂਦੀਆਂ।
ਪ੍ਰਕਾਸ਼ ਪੁਰਬ ਆਉਣ ਵਾਲਾ ਹੈ, ਉਸ ਨੂੰ ਲੈ ਕੇ ਕੀ ਤਿਆਰੀਆਂ ਨੇ ਆਉਣ, ਕਿਉਂਕਿ ਸੰਗਤ ਨੇ ਢੁਕਣਾ ਹੈ ਕਿ ਜਿਵੇਂ ਤੁਸੀਂ ਕਿਹਾ ਕਿ ਲੱਖਾਂ ਦੀ ਤਾਦਾਦ ਦੇ ਵਿੱਚ ਸੰਗਤ ਢੁਕਦੀ ਹੈ, ਗੁਰਪੁਰਬ ਜਿਹੜਾ ਆਉਣ ਵਾਲਾ ਹੈ ਉਸ ਨੂੰ ਕਿਸ ਤਰ੍ਹਾਂ ਮਨਾਇਆ ਜਾਵੇਗਾ, ਕਿਸ ਤਰ੍ਹਾਂ ਦੀਆਂ ਤਿਆਰੀਆਂ ਹੋਣਗੀਆਂ?
ਸਰਬੰਸਦਾਨੀ ਅੰਮ੍ਰਿਤ ਕੇ ਦਾਤੇ ਕਲਗੀਧਰ ਪਾਤਸ਼ਾਹ ਮਰਦ ਅਗੰਬੜੇ ਪੰਥ ਦੇ ਵਾਲੀ। ਕਿਉਂਕਿ ਜਦੋਂ ਆਪਾਂ ਇਹ ਸ਼ਬਦ ਦੇ ਨਾਲ ਗੁਰੂ ਸਾਹਿਬਾਂ ਨੂੰ ਯਾਦ ਕਰਦੇ ਹਾਂ, ਕਿਉਂਕਿ ਇਹ ਸ਼ਬਦ ਕੇਵਲ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਵਾਸਤੇ ਹੀ ਵਰਤੇ ਜਾ ਸਕਦੇ ਨੇ। ਸਰਬੰਸਦਾਨੀ ਕੋਈ ਨਹੀਂ ਹੋ ਸਕਦਾ ਜੀ, ਨਾ ਹੁਣ ਪਿੱਛੇ ਨਾ ਹੁਣ ਗਾਂਹ ਹੋ ਸਕਦਾ ਕੋਈ, ਪੁੱਤਰਾਂ ਦਾ ਦਾਨੀ ਕੋਈ ਨਹੀਂ ਹੋ ਸਕਦਾ।
ਕੋਈ ਨਹੀਂ ਹੋ ਸਕਦਾ ਨਾ, ਕਿਉਂਕਿ ਅੱਜ ਕੱਲ੍ਹ ਦੇ ਲੋਕਾਂ 'ਚ ਇੰਨੀ ਸਹਿਣ ਸ਼ਕਤੀ ਵੀ ਨਹੀਂ ਹੈਗੀ।
ਬਿਲਕੁਲ ਜੀ, ਅੰਮ੍ਰਿਤ ਕੇ ਦਾਤੇ ਕਲਗੀਧਰ ਪਾਤਸ਼ਾਹ ਮਰਦ ਅਗੰਬੜੇ ਪੰਥ ਦੇ ਵਾਲੀ, ਪੁੱਤਰਾਂ ਦੇ ਨਾਲੀ ਦਾਨੀ ਨੀਲੇ ਦੇ ਸਾਹ ਸਵਾਰ ਸਤਿਗੁਰੂ। ਵਾਹ ਪ੍ਰਗਟਿਓ ਮਰਦ ਅਗੰਬੜਾ ਵਰਿਆਮ ਅਕੇਲਾ, ਵਾਹ ਵਾਹ ਗੋਬਿੰਦ ਸਿੰਘ ਆਪੇ ਗੁਰ ਚੇਲਾ।
ਹੂੰ
ਜਿਨ੍ਹਾਂ ਨੇ ਮਨੁੱਖਤਾ ਦੇ ਭਲੇ ਲਈ ਆਪਣਾ ਖਾਲਸਾ ਵਾਰਿਆ, ਆਪਣਾ ਪਰਿਵਾਰ ਵਾਰਿਆ। 6 ਪੋਹ ਤੋਂ ਲੈ ਕੇ 13 ਪੋਹ ਤੱਕ ਗੁਰੂ ਸਾਹਿਬ ਜੀ ਦਾ ਪਰਿਵਾਰ ਵੱਡੀਆਂ ਕੁਰਬਾਨੀਆਂ ਕਰਦਾ, ਕਿਉਂਕਿ ਜ਼ੁਲਮ ਦੀ ਜੜ੍ਹ ਪੁੱਟਣੀ ਹੈ।
ਜੀ। ਹੂੰ
ਹਮ ਏਕ ਆ ਜਗਤ ਮੋ ਆਏ, ਧਰਮ ਹੇਤ ਗੁਰਦੇਵ ਪਠਾਏ, ਜਹਾਂ ਤਹਾਂ ਤੁਮ ਧਰਮ ਬਥਾਰੋ, ਦੁਸ਼ਟ ਦੋਖੀਅਨ ਪਕਰ ਪਛਾਰੋ, ਯਾਹੀ ਕਾਜ ਧਰਾ ਹਮ ਜਨਮ।
ਹੂੰ
ਗੁਰੂ ਸਾਹਿਬ ਜੀ ਕਹਿੰਦੇ ਜ਼ੁਲਮ ਦੀ ਜੜ੍ਹ ਪੁੱਟਣ ਵਾਸਤੇ ਤੇ ਧਰਮ ਦਾ ਵਿਸਥਾਰ ਕਰਨ ਵਾਸਤੇ ਤੇ ਰੱਬ ਦੇ ਪਿਆਰੇ ਨੂੰ ਮਾਣ ਸਤਿਕਾਰ ਦੇਣ ਵਾਸਤੇ ਅਸੀਂ ਆਏ ਹਾਂ। ਤੋ ਕੀਤਾ ਗੁਰੂ ਸਾਹਿਬ ਜੀ ਨੇ। ਤਾਂ ਅੱਜ ਜੋ ਇਹ ਦੇਸ਼ ਦੇਸ਼ ਨਾ ਹੋਤਾ ਜੇ ਦਸ਼ਮੇਸ਼ ਨਾ ਹੋਤਾ, ਅੱਜ ਜੋ ਵੀ ਹੈ ਸੁੱਖ ਸਹੂਲਤਾਂ ਜੋ ਵੀ ਹੈ, ਪਰ ਮੈਂ ਕਹਿੰਦਾ ਵੀ ਗੁਰੂ ਸਾਹਿਬ ਜੀ ਦੀ ਕਿਰਪਾ ਕਰਕੇ, ਪਰਿਵਾਰ ਦੀ ਕਿਰਪਾ ਕਰਕੇ, ਉਹ ਸ਼ਹੀਦਾਂ ਦੀ ਕੁਰਬਾਨੀਆਂ ਕਰਕੇ ਹੈ।
ਹੂੰ ਹੂੰ
ਤਾਂ ਉਹਨਾਂ ਸ਼ਹੀਦਾਂ ਨੂੰ ਅਸੀਂ ਕਦੀ ਵੀ ਨਾ ਭੁੱਲੀਏ, ਜਿਨ੍ਹਾਂ ਦੀ ਕੁਰਬਾਨੀਆਂ ਕਰਕੇ, ਜਿਨ੍ਹਾਂ ਠੰਡੇ ਬੁਰਸ਼ ਦੇ ਠੰਡ ਝੱਲੀ ਹੈ, ਜਿਨ੍ਹਾਂ ਨੇ ਨੀਹਾਂ ਦੇ ਵਿੱਚ ਖੜ੍ਹ ਕੇ ਇਸ ਵਿਚਾਰਧਾਰਾ ਨੂੰ ਖਤਮ ਨਹੀਂ ਹੋਣ ਦਿੱਤਾ।
ਹੂੰ
ਸਰੀਰ ਖਤਮ ਹੋ ਗਏ ਪਰ ਵਿਚਾਰਧਾਰਾ ਨਹੀਂ ਖਤਮ ਹੋਣ ਦਿੱਤੀ।
ਵਿਚਾਰ। ਹੂੰ
ਗੁਰੂ ਸਾਹਿਬ ਜੀ ਦੇ ਦੋ ਸਾਹਿਬਜ਼ਾਦਿਆਂ ਚਮਕੌਰ ਦੀ ਗੜ੍ਹੀ ਵਿੱਚ ਸ਼ਹਾਦਤਾਂ, ਲੱਖਾਂ ਨੂੰ ਮੌਤ ਦੇ ਘਾਟ ਉਤਰ ਕੇ ਲੱਖਾਂ ਤੀਰ ਆਪਣੀ ਛਾਤੀ ਵਿੱਚ ਖਾਧੇ, ਸ਼ਸਤਰ ਖਾਧੇ ਨੇ ਆਪਣੇ ਸਰੀਰ 'ਤੇ ਝੱਲੇ ਨੇ ਉਹ।
ਹੂੰ
ਅਤੇ ਇਹ ਬਹੁਤ ਵੱਡੀਆਂ ਸ਼ਹਾਦਤਾਂ ਨੇ, ਬਹੁਤ ਵੱਡੀਆਂ ਕੁਰਬਾਨੀਆਂ ਨੇ। ਅੱਜ ਉਸ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਜਿਹੜਾ ਉਹ 6 ਜਨਵਰੀ ਨੂੰ ਆ ਰਿਹਾ, ਅਤੇ ਇਹ ਪਾਵਨ ਸਥਾਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਨੇ ਕਿਰਪਾ ਕਰਕੇ ਇਹ ਧਰਤੀ ਵਰਸਾਈ ਹੈ। ਇੱਥੇ ਬਹੁਤ ਵੱਡੀ ਪੱਧਰ 'ਤੇ ਹਰਿਆਣਾ ਸਿੱਖ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਸੰਗਤਾਂ ਦੇ ਸਹਿਯੋਗ ਨਾਲ ਮਨਾਇਆ ਜਾਵੇਗਾ।
ਜੀ।
ਜੋ ਕੱਲ੍ਹ 4 ਜਨਵਰੀ ਹੈ, ਕੱਲ੍ਹ 4 ਜਨਵਰੀ ਨੂੰ ਸਵੇਰੇ 9 ਵਜੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੀ ਛਤਰ ਛਾਂ ਹੇਠ ਪੰਜਾਂ ਪਿਆਰਿਆਂ ਦੀ ਅਗਵਾਈ ਵਿੱਚ ਸੰਗਤਾਂ ਦੇ ਸਹਿਯੋਗ ਨਾਲ ਮਹਾਨਗਰ ਕੀਰਤਨ ਆਰੰਭ ਹੋਵੇਗਾ, ਜੋ panchkula ਦੇ ਵੱਖ-ਵੱਖ ਸੈਕਟਰਾਂ ਤੋਂ ਹੁੰਦਾ ਹੋਇਆ ਮਹਾਨਗਰ ਕੀਰਤਨ ਰਾਤ ਨੂੰ ਸੰਪੂਰਨ ਹੋਵੇਗਾ। ਤੇ 6 ਜਨਵਰੀ ਨੂੰ ਸਵੇਰੇ ਅੰਮ੍ਰਿਤ ਵੇਲੇ ਗੁਰੂ ਸਾਹਿਬਾਨ ਦੇ ਪਾਵਨ ਦਰਬਾਰ ਸਾਹਿਬ ਦੇ ਕਿਵਾੜ ਖੋਲ੍ਹੇ ਜਾਣਗੇ। ਅੰਮ੍ਰਿਤ ਵੇਲੇ ਤੋਂ ਲੈ ਕੇ 2 ਵਜੇ ਤੋਂ ਤੇ ਰਾਤ 11 ਵਜੇ ਤੱਕ ਜਿਹੜੇ ਦੀਵਾਨ ਸਜੇ ਰਹਿਣਗੇ। ਪੰਥ ਪ੍ਰਸਿੱਧ ਰਾਗੀ ਢਾਡੀ ਜਥੇ ਕਥਾਵਾਚਕ ਸੰਗਤਾਂ ਨੂੰ ਗੁਰੂ ਜਸ ਰਾਹੀਂ ਨਿਹਾਲ ਕਰਨਗੇ। ਸਾਰੇ ਪ੍ਰਬੰਧ ਜਿਹੜੇ ਨੇ ਮੁਕੰਮਲ ਹੋ ਚੁੱਕੇ ਆ। ਸਾਰੀਆਂ ਤਿਆਰੀਆਂ, ਡੈਕੋਰੇਸ਼ਨ ਬਹੁਤ ਵੱਡੀ ਪੱਧਰ ਤੇ ਇਸ ਸਥਾਨ ਤੇ ਹੁੰਦੀ ਹੈ ਸੰਗਤਾਂ ਵੱਲੋਂ, ਉਹਦੀਆਂ ਤਿਆਰੀਆਂ ਸ਼ੁਰੂ ਹੋ ਚੁੱਕੀਆਂ ਨੇ। ਲਾਈਟ ਡੈਕੋਰੇਸ਼ਨ, ਫੁੱਲਾਂ ਦੀ ਡੈਕੋਰੇਸ਼ਨ। ਸੋ
ਫੁੱਲ, ਕਿਉਂਕਿ ਜਦੋਂ ਵੀ ਪ੍ਰਕਾਸ਼ ਪੁਰਬ ਹੁੰਦਾ ਹੈ, ਅਲੱਗ-ਅਲੱਗ ਤਰ੍ਹਾਂ ਦੇ ਫੁੱਲ ਜਿਹੜੇ ਆ ਮੰਗਵਾਏ ਜਾਂਦੇ ਆ, ਦੇਸ਼ਾਂ ਵਿਦੇਸ਼ਾਂ ਤੋਂ ਵੀ ਮੰਗਵਾਏ ਜਾਂਦੇ ਆ। ਇਸ ਤਰ੍ਹਾਂ ਦਾ ਕੋਈ ਪ੍ਰਬੰਧ ਹੈਗਾ ਕਿ ਕਿੰਨੇ ਤਰ੍ਹਾਂ ਦੇ ਫੁੱਲਾਂ ਦੇ ਨਾਲ ਸਜਾਇਆ ਜਾਏਗਾ?
ਬਿਲਕੁਲ ਬਿਲਕੁਲ, ਬਹੁਤ ਗੁਰੂ ਸਾਹਿਬਾਂ ਦੀ ਕਿਰਪਾ ਦੇ ਨਾਲ ਬਹੁਤ ਵੱਡੀ ਪੱਧਰ ਤੇ ਸੰਗਤਾਂ ਦੇ ਸਹਿਯੋਗ ਨਾਲ ਜਿਹੜਾ ਗੁਰੂ ਸਾਹਿਬ ਜੀ ਦਾ ਪ੍ਰਕਾਸ਼ ਗੁਰਪੁਰਬ ਮਨਾਇਆ ਜਾਂਦਾ ਤੇ ਵਧੀਆ ਫੁੱਲ ਜਿਹੜੇ ਨੇ ਉਹ ਆ ਰਹੇ ਨੇ। ਤੇ ਗੁਰੂ ਸਾਹਿਬਾਂ ਦੇ ਪਾਲਕੀ ਸਾਹਿਬ, ਦਰਬਾਰ ਸਾਹਿਬ ਫੁੱਲਾਂ ਨਾਲ ਅੰਦਰੋਂ ਸਜਾਇਆ ਜਾਵੇਗਾ, ਬਾਹਰੋਂ ਲਾਈਟ ਡੈਕੋਰੇਸ਼ਨ, ਸਾਰੀਆਂ ਤਿਆਰੀਆਂ ਜਿਹੜੀਆਂ ਨੇ ਉਹ ਚੱਲ ਰਹੀਆਂ ਨੇ। ਸੋ ਸੰਗਤਾਂ ਨੂੰ ਮੈਂ ਬੇਨਤੀ ਕਰਾਂਗਾ ਕਿ ਸਰਬੰਸਦਾਨੀ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦਾ ਪ੍ਰਕਾਸ਼ ਗੁਰਪੁਰਬ ਮਨਾਉਣ ਵਾਸਤੇ ਸਾਰੀਆਂ ਸੰਗਤਾਂ ਜਿਹੜੀਆਂ ਨੇ ਪਰਿਵਾਰਾਂ ਸਮੇਤ ਆਪਣੇ ਬੱਚਿਆਂ ਨੂੰ ਜ਼ਰੂਰ ਨਾਲ ਲੈ ਕੇ ਆਓ, ਕਿਉਂਕਿ ਉਹਨਾਂ ਨੂੰ ਆਪਣੇ ਵਿਰਸੇ, ਆਪਣੇ ਇਤਿਹਾਸ ਨਾਲ ਜੁੜਨ ਦਾ ਮੌਕਾ ਦਿਓ। ਉਹਨਾਂ ਨੂੰ ਜਦੋਂ ਆਉਣਗੇ ਗੁਰੂ ਘਰ ਵਿੱਚ, ਉਹਨਾਂ ਨੂੰ ਪਤਾ ਲੱਗੇਗਾ ਕਿ ਅਸੀਂ ਕਿਹਦਾ ਦਿਹਾੜਾ ਮਨਾ ਰਹੇ ਹਾਂ। ਜਦੋਂ ਉਹ ਕਥਾ ਕੀਰਤਨ ਕਰਨਗੇ, ਜਦੋਂ ਸੇਵਾ ਸੰਗਤਾਂ ਨੂੰ ਕਰਦੇ ਵੇਖਣਗੇ, ਤਾਂ ਉਹ ਬੱਚਾ ਜਿਹੜਾ ਹੁੰਦਾ ਕੋਰਾ ਕਾਗਜ਼ ਹੁੰਦਾ, ਕੋਰੇ ਕਾਗਜ਼ ਜੋ ਲਿਖਿਆ ਜਾਏ ਉਹ ਲਿਖਿਆ ਜਾਂਦਾ।
ਜੀ।
ਤੇ ਬੱਚੇ ਜਿਹੜੇ ਸਾਡੇ ਜਿਹੜੇ ਉਹ ਪੰਥ ਨਾਲ ਜੁੜਨ, ਗੁਰੂ ਗੋਬਿੰਦ ਸਿੰਘ ਸਾਹਿਬ ਜੀ ਦੇ ਪੁੱਤਰ ਬਣਨ, ਖੰਡੇ ਦੀ ਪੌਲ ਛਕ ਕੇ ਸਾਹਿਬਜ਼ਾਦੇ ਦੇ ਭਰਾ ਬਣਨ, ਕਿਉਂਕਿ ਕਰਜ਼ਾ ਬਹੁਤ ਵੱਡਾ ਹੈ ਸ਼ਹੀਦੀਆਂ ਦਾ।
ਹੂੰ ਹੂੰ ਜੀ।
ਤੇ ਜਦੋਂ ਆਪਾਂ ਇੱਦਾਂ ਜੁੜਾਂਗੇ, ਜਦੋਂ ਸਾਡੇ ਬੱਚੇ ਸਾਹਿਬਜ਼ਾਦਿਆਂ ਦੇ ਭਰਾ ਬਣ ਕੇ ਆਉਣਗੇ, ਇਨ ਪੁੱਤਰਨ ਕੇ ਸੀਸ ਪਰ ਵਾਰ ਦੀ ਸੁਤ ਚਾਰ, ਚਾਰ ਮੋਏ ਤੇ ਕਿਆ ਹੁਆ ਜੀਵਤ ਕਈ ਹਜ਼ਾਰ। ਕਲਗੀਧਰ ਪਾਤਸ਼ਾਹ ਆਪਣੇ ਅਜੀਤ ਸਿੰਘ ਨੂੰ, ਜੁਝਾਰ ਸਿੰਘ ਨੂੰ, ਬਾਬਾ ਜੋਰਾਵਰ ਸਿੰਘ, ਬਾਬਾ ਫਤਿਹ ਸਿੰਘ ਨੂੰ ਆਪਣੇ ਇਹ ਬੱਚਿਆਂ ਵਿੱਚੋਂ ਦੇਖਣਾ ਚਾਹੁੰਦੇ ਨੇ, ਕਿਉਂਕਿ ਇਹਨਾਂ ਤੋਂ ਵਾਰੇ ਆ ਨਾ।
ਜੀ। ਹੂੰ।
ਤੇ ਜਦੋਂ ਉਹ ਬਣ ਕੇ ਅਸੀਂ ਆਵਾਂਗੇ ਤੇ ਉਹ ਜ਼ਰੂਰ ਸਾਡੇ ਤੇ ਖੁਸ਼ ਹੋਣਗੇ ਤੇ ਸਾਨੂੰ ਖੁਸ਼ੀਆਂ ਜ਼ਰੂਰ ਪ੍ਰਾਪਤ ਹੋਣਗੀਆਂ। ਖੁਸ਼ੀਆਂ ਲੈ ਸਕਦੇ ਹਾਂ, ਕੋਈ ਕਰਜ਼ਾ ਨਹੀਂ ਉਤਾਰ ਸਕਦੇ।
ਬਹੁਤ ਬਹੁਤ ਸ਼ੁਕਰੀਆ ਜਾਣਕਾਰੀ ਦੇਣ ਦੇ ਲਈ ਭਾਈ ਸਾਹਿਬ। Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ
ਬਹੁਤ ਬਹੁਤ ਧੰਨਵਾਦ ਤੁਹਾਡੇ ਚੈਨਲ ਦਾ, ਤੁਸੀਂ ਸਾਰੇ ਸੰਗਤਾਂ ਨੂੰ ਦਰਸ਼ਨ ਕਰਵਾ ਰਹੇ ਹੋ। ਬਹੁਤ ਬਹੁਤ ਧੰਨਵਾਦ। ਤੇ ਸਾਰੀਆਂ ਸੰਗਤਾਂ ਨੂੰ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਦੇ ਪ੍ਰਕਾਸ਼ ਗੁਰਪੁਰਬ ਦੀਆਂ ਲੱਖ ਲੱਖ ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ। ਤਾਂ Nada Sahib ਦਸਵੀਂ ਪਾਤਸ਼ਾਹੀ ਚਰਨ ਛੋਹ ਅਸਥਾਨ ਤੇ ਖੜ੍ਹੇ ਹਾਂ। ਇਤਿਹਾਸ ਜਾਣਿਆ ਤੁਸੀਂ ਤੇ ਗੁਰਪੁਰਬ ਨੂੰ ਲੈ ਕੇ, ਪ੍ਰਕਾਸ਼ ਨੂੰ ਲੈ ਕੇ ਤਿਆਰੀਆਂ ਕੀ ਕੀ ਨੇ, ਸੰਗਤਾਂ ਨੇ ਜ਼ਰੂਰ ਢੁਕਣਾ ਹੈ। ਜਿਹੜੇ ਇੱਥੇ ਆ ਕੇ ਦਰਸ਼ਨ ਕਰਨਾ ਚਾਹੁੰਦੇ ਨੇ ਤੇ ਆਪਣੇ ਮਨ ਦੀਆਂ ਮੁਰਾਦਾਂ ਪੂਰੀਆਂ ਕਰਨਾ ਚਾਹੁੰਦੇ ਨੇ, ਜੋ ਵੀ ਉਹਨਾਂ ਦੇ ਮਨ ਦੇ ਵਿੱਚ ਹੈ ਜਾਂ ਇੱਥੇ ਆ ਕੇ ਜੋ ਸੱਚੇ ਮਨ ਦੇ ਨਾਲ ਅਰਦਾਸ ਕਰਦਾ ਉਸ ਦੀ ਮਨੋਕਾਮਨਾ ਜਿਹੜੀ ਆ ਜ਼ਰੂਰ ਪੂਰੀ ਹੁੰਦੀ ਹੈ। ਤਾਂ ਮੈਨੂੰ ਲੱਗਦਾ ਕਿ ਇੱਕ ਵਾਰੀ ਜ਼ਰੂਰ ਇਸ ਸਥਾਨ ਤੇ ਆ ਕੇ ਸਾਨੂੰ ਸੀਸ ਨਿਵਾਉਣਾ ਚਾਹੀਦਾ, ਕਿਉਂਕਿ ਜੋ ਉਹਨਾਂ ਦੀਆਂ ਕੁਰਬਾਨੀਆਂ ਨੇ ਦਸਮ ਪਾਤਸ਼ਾਹ ਦੀਆਂ, ਤਾਂ ਉਹਨਾਂ ਦੀਆਂ ਕੁਰਬਾਨੀਆਂ ਨੂੰ ਅਸੀਂ ਕਦੇ ਵੀ ਉਹਨਾਂ ਦਾ ਦੇਣ ਨਹੀਂ ਦੇ ਸਕਦੇ, ਨਾ ਹੀ ਉਹਨਾਂ ਨੂੰ ਕਦੇ ਭੁੱਲਣਾ ਚਾਹੀਦਾ। ਸਾਨੂੰ ਹਰ ਅਸਥਾਨ ਦਾ ਇਤਿਹਾਸ ਤੇ ਸਾਡੇ ਗੁਰੂ ਸਾਹਿਬਾਨਾਂ ਦਾ ਇਤਿਹਾਸ ਪਤਾ ਹੋਣਾ ਚਾਹੀਦਾ।